ਮਿੱਤਰੋ, ਜਿਹੜਾ ਬੀਜ ਤੁਹਾਡੇ ਘਰੇ ਪਿਆ ਨਾ, ਆਪਾਂ ਨੂੰ ਐਂ ਹੋ ਜਾਂਦਾ ਬਈ ਜੀ ਵੀ ਆਪਾਂ ਇਸ ਵਾਰ ਕਣਕ ਦਾ ਬੀਜ ਰੱਖ ਲਿਆ, ਆਉਂਦੇ ਸਮੇਂ ਇਹੀ ਵੀ ਬੀਜ ਦਿਆਂਗੇ। ਪਰ ਆਉਣ ਵਾਲਾ ਸਮਾਂ ਇਹੋ ਜਿਹਾ ਆਉਣ ਵਾਲਾ ਹੈ ਵੀ ਜਿਹੜੇ ਬੀਜ ਆ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਲੈਣੇ ਹੀ ਲੈਣੇ ਪੈਣਗੇ। ਉਹਨਾਂ ਦੀ ਇੱਕ ਸ਼ਰਤ ਹੀ ਹੋ ਜਾਊਗੀ ਵੀ ਸਾਡੇ ਤੋਂ ਵੀ ਲਓਗੇ ਤਾਂ ਹੀ ਉਹ ਬੀਜ ਦਾ ਉਗਰਾਅ ਆਊਗਾ, ਫਸਲ ਹੋਊਗੀ, ਨਹੀਂ ਤਾਂ ਬਈ ਜੇ ਘਰੋਂ ਬੀਜ ਲਿਆ ਤਾਂ ਫਸਲ ਦਾ ਉਗਰਾਅ ਹੀ ਨਹੀਂ ਹੋਣਾ। ਉਦਾਹਰਨ ਦੇ ਤੌਰ ਤੇ ਨਾ ਤੁਹਾਨੂੰ ਸਾਰੀ ਗੱਲਬਾਤ ਦੱਸ ਦਿੰਨੇ ਆ ਵੀ ਆਪਾਂ ਨਾ ਇਹ ਸੋਚਿਆ ਵੀ ਅਠਾਈ ਪੀ ਸਤਾਹਠ ਪਾਇਨੀਅਰ ਹਾਈਬ੍ਰਿਡ ਦਾ ਬੀਜ ਜੇ ਆਪਾਂ ਘਰੇ ਤਿਆਰ ਕਰੀਏ, ਪਨੀਰੀ ਲਾਉਣ ਨੂੰ ਮਹਿੰਗਾ ਬੀਜ ਨਾ ਲੱਗੇ, ਤਾਂ ਫੇਰ ਕੀ ਹੋਣ ਵਾਲਾ ਹੈ। ਤਾਂ ਨਾ ਮਿੱਤਰੋ, ਆਪਣੇ ਸਰਚ ਕਰਦੇ ਕਰਦੇ ਨਾ ਗੂਗਲ ਦੇ ਵਿੱਚ ਜਿਹੜੀ ਚੀਜ਼ ਮੈਂ ਦੇਖੀ ਨਾ ਪੜ੍ਹੀ, ਉਹ ਦੇਖ ਕੇ ਮੈਂ ਹੈਰਾਨ ਹੋ ਗਿਆ। ਜਦੋਂ ਉਸ ਟੌਪਿਕ ਤੇ ਸਰਚ ਮਾਰਨ ਲੱਗ ਜਾਈਏ ਨਾ ਆਪਾਂ ਕਿਸੇ ਤੇ, ਤਾਂ ਹੁੰਦਾ ਕੀ ਹੈ ਨਾ, ਸਰਚ ਦੇ ਵਿੱਚ ਆਉਣ ਵਾਲੇ ਜਿਹੜੇ ਟੌਪਿਕ ਹੁੰਦੇ ਆ ਉਹੋ ਜਿਹੇ ਟਾਈਪ ਦੀਆਂ ਆਪਣੇ ਕੋਲੇ ਵੀਡੀਓ ਆਉਣ ਲੱਗ ਜਾਂਦੀਆਂ ਸਾਹਮਣੇ। ਕੋਈ ਜੇ ਆਪਾਂ ਗੂਗਲ ਤੇ ਜਾਂਦੇ, ਉਹ ਚੀਜ਼ਾਂ ਆਪਣੇ ਸਾਹਮਣੇ ਆਉਣ ਲੱਗ ਜਾਂਦੀਆਂ ਆਟੋਮੈਟਿਕ। ਹੁੰਦਾ ਕੀ ਹੈ ਜੀ, ਲੱਖੇ ਸਿਧਾਣੇ ਨੇ ਨਾ ਇਸ ਚੀਜ਼ ਤੇ ਬਿਆਨ ਦਿੱਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਸਮਾਂ ਆਉਣ ਵਾਲਾ ਵੀ ਜਿਹੜਾ ਆਪਾਂ ਸੋਚ ਲੈਂਦੇ ਨਾ ਵੀ ਘਰੇ ਵੀ ਰੱਖ ਲਿਆ ਸਰੋਂ ਦਾ ਉਹ ਬੀਜ ਲਈਏ, ਗਵਾਰੇ ਦਾ ਵੀ ਘਰੇ ਪਿਆ ਉਹ ਬੀਜ ਲਈਏ, ਕਣਕ ਦਾ ਵੀ ਘਰੇ ਪਿਆ ਉਹ ਬੀਜ ਲਈਏ, ਇਹ ਕਹਾਣੀ ਖਤਮ ਹੋ ਜਾਊਗੀ। ਬੀਜ ਤਾਂ ਮਿੱਤਰੋ ਬਾਜ਼ਾਰ ਚੋਂ ਹੀ ਲੈਣਾ ਪਊਗਾ। ਕਿਉਂ ਲੈਣਾ ਪਊ? ਜਿਵੇਂ ਹੁਣ ਸੋਚ ਲਓ ਤੁਸੀਂ ਵੀ ਹਾਈਬ੍ਰਿਡ ਅਠਾਈ ਪੀ ਸਤਾਹਠ ਦਾ ਹੈ, ਕੀ ਸੋਚਦੇ ਆ ਆਪਾਂ ਵੀ ਘਰੇ ਰੱਖ ਕੇ ਬਈ ਪਨੀਰੀ ਉਗਾ ਕੇ ਤੇ ਆਪਾਂ ਇਹਦਾ ਝਾੜ ਲੈ ਸਕਾਂਗੇ? ਕਦੇ ਵੀ ਨਹੀਂ ਮਿਲਣਾ। ਕਿਉਂ ਨਹੀਂ ਮਿਲਣਾ ਮਿੱਤਰੋ? ਇਹਦੇ ਪਿੱਛੇ ਵੀ ਕਾਰਨ ਹੈ, ਉਹ ਕਾਰਨ ਆਪਾਂ ਤੁਹਾਨੂੰ ਦੱਸਦੇ ਆਂ। ਪਹਿਲਾਂ ਲੱਖੇ ਸਿਧਾਣੇ ਦੀ ਆਹ ਵੀਡੀਓ ਸੁਣ ਲਓ ਵੀ ਬਾਕੀ ਦੀ ਗੱਲਬਾਤ ਆਪਾਂ ਬਾਅਦ ਵਿੱਚ ਕਰਦੇ ਆਂ।
ਸਾਡੇ ਘਰੇ ਕਣਕ ਪਈ ਆ, ਅਸੀਂ ਬੀਜ ਲਾਂਗੇ, ਖਾ ਲਾਂਗੇ। ਛੋਲੇ ਪਏ ਆ, ਸਰੋਂ ਪਈ ਆ, ਦਾਲਾਂ ਪਈਆਂ, ਮੂੰਗੀਆਂ ਪਈਆਂ, ਗੰਨੇ ਬੀਜ ਲਾਂਗੇ। ਉਧਰੋਂ ਵੀ ਘੇਰ ਲਏ ਤੁਹਾਨੂੰ, ਜੀਐਮ ਬੀ ਲਿਆਏ, ਜੈਨੇਟਿਕਲੀ ਮੋਡੀਫਾਈ ਬੀ ਆ ਗਿਆ। ਮੈਂ ਸੂਰਜਮੁਖੀ ਬੀਜਦਾ, ਮੇਰਾ ਤਜਰਬਾ ਆਪਦਾ, ਲੁਧਿਆਣੋਂ ਬੀਜ ਲਿਆਉਣਾ ਯੂਨੀਵਰਸਿਟੀ ਚੋਂ। ਮੈਂ ਇੱਕ ਸਾਲ ਬੀਜ ਰੱਖ ਲਿਆ ਝਾੜ ਕੇ, ਮੈਂ ਗਾਹਾਂ ਨੂੰ ਬੀਜਾਂਗੇ। ਉਹ ਮੈਂ ਬੀਜਿਆ, ਉਗਰੇ ਨਹੀਂ। ਮੈਂ ਯੂਨੀਵਰਸਿਟੀ ਗਿਆ, ਮੈਂ ਜੀ ਬੀਜ ਲਿਆ ਸੀ, ਉਗਰਿਆ ਨਹੀਂ। ਉਹ ਕਹਿੰਦੇ ਬਾਈ ਉਹ ਇੱਕ ਵਾਰੀ ਉਗਰਦਾ, ਇਹ ਦੁਬਾਰੇ ਸਾਡੇ ਕੋਲ ਹੀ ਆਉਣਾ ਪਊ। ਹੁਣ ਤੁਹਾਡੇ ਘਰਾਂ 'ਚ ਬੀਜ ਪਿਆ ਹੁੰਦਾ, ਬੋਰਿਆਂ 'ਚ, ਝੋਲਿਆਂ 'ਚ, ਗੱਟਿਆਂ 'ਚ, ਢੋਲਾਂ 'ਚ, ਤੁਸੀਂ ਚੱਕ ਕੇ ਬੀਜ ਦਿੰਦੇ ਹੋ। ਉਹ ਜੀਐਮ ਬੀ ਦੁਬਾਰੇ ਲੈਣ ਜਾਣਾ ਪਿਆ ਕਰੂ ਬਾਜ਼ਾਰ 'ਚੋਂ ਹੀ, ਉੱਥੋਂ ਵੀ ਤੁਹਾਨੂੰ ਸਕੰਜਾ ਕੱਸ ਲਿਆ, ਐਂ ਆਓਗੇ ਗੋਡਿਆਂ ਭਾਰ। ਇਹਨੂੰ ਕਹਿੰਦੇ ਨਿਊ ਵਰਲਡ ਆਰਡਰ ਦੀ ਨੀਤੀ, ਵੀ ਕਿਵੇਂ ਪੂਰੀ ਦੁਨੀਆ ਦੀ ਮਨੁੱਖਤਾ ਨੂੰ ਆਪਣੇ ਪੰਜੇ 'ਚ ਕੈਦ ਕਰਨਾ ਹੈ।
ਲੱਖੇ ਸਿਧਾਣੇ ਦੀਆਂ ਜੀ ਜਿਵੇਂ ਤੁਸੀਂ ਇਹ ਗੱਲਾਂ ਸੁਣ ਲਈਆਂ, ਬਿਲਕੁਲ ਸੱਚ ਹੈ ਜੀ। ਹੁਣ ਆਪਾਂ ਲੱਖੇ ਸਿਧਾਣੇ ਤੋਂ ਬਾਅਦ ਜਿਹੜੇ ਆਪਾਂ ਤਰਕ ਤੁਹਾਨੂੰ ਦੱਸਦੇ ਆ, ਤੁਹਾਨੂੰ ਯਕੀਨ ਆ ਜਾਊਗਾ। ਜਿਹੜਾ ਸਕਰੀਨਸ਼ਾਟ ਇਹ ਤੁਸੀਂ ਵੇਖੀ ਜਾਂਦੇ ਹੋ, ਇਹ ਸਕਰੀਨਸ਼ਾਟ ਦੇ ਵਿੱਚ ਲਿਖਿਆ ਹੋਇਆ ਵੀ ਦੋ ਹਜ਼ਾਰ ਦੋ ਦੇ ਵਿੱਚ ਬੀਟੀ ਬੀਜ ਆਇਆ ਸੀਗਾ, ਜਿਹੜਾ ਕਪਾਹ ਦਾ ਦੇਸੀ ਬੀਜ ਸੀ ਉਹ ਬਿਲਕੁਲ ਫੇਲ ਹੋ ਗਿਆ ਸੀ। ਬੀਟੀ ਬੀਜ ਦਾ ਉਸ ਦੇਸੀ ਕਪਾਹ ਦੇ ਬੀਜ ਨਾਲੋਂ ਬਈ ਦੁੱਗਣਾ ਝਾੜ ਆਇਆ ਸੀ। ਗੱਲ ਕਰਦੇ ਇਹ ਓਮ ਥ੍ਰੀ ਨਰਮੇ ਦੀ। ਓਮ ਥ੍ਰੀ ਨਰਮਾ ਜਦੋਂ ਆਇਆ ਸੀ ਜੀ, ਉਹਦਾ ਝਾੜ ਵੇਖੋ ਪੰਤਾਲੀ ਪੰਤਾਲੀ ਮਣ ਨਰਮੇ ਕਿੱਲੇ ਦਾ ਹੋਇਆ ਸੀ। ਉਸ ਤੋਂ ਬਾਅਦ ਕੀ ਹੋਇਆ, ਬੀਜ ਦੇ ਸਿਰ ਤੇ ਇੰਨੀ ਚੰਗੀ ਖੇਤੀ ਹੋਣ ਲੱਗੀ ਵੀ ਉਹ ਬੀਜ ਮਾਰਕੀਟ ਦੇ ਵਿੱਚੋਂ ਬਿਲਕੁਲ ਖਤਮ ਕਰਤਾ।
ਹੁੰਦੇ ਹਵਾਉਂਦੇ B T three G four G ਇਹ ਚੱਕਰਾਂ ਦੇ ਵਿੱਚ ਪਾਤਾ ਕਿਸਾਨ ਨੂੰ, ਤਾਂ ਨਵੇਂ ਬੀਜ ਕੱਢਤੇ B T ਦੇ। ਨਵੇਂ ਵੀ ਇਹੋ ਜਿਹੇ ਕੱਢੇ ਜਿਹੜੇ ਦੇਸੀ ਕਪਾਹ ਦੇ ਬੀਜ ਸੀ ਬਈ, ਉਹ ਆਪਣੇ ਖੇਤਾਂ ਦੇ ਵਿੱਚ ਬੀਜ ਲਈਏ ਤਾਂ ਉਹਨਾਂ ਨੇ ਝਾੜ ਨਹੀਂ ਦੇਣਾ ਬਿਲਕੁਲ। ਉਹ ਨਵਾਂ ਦੇਸੀ ਬੀਜ ਆਪਣੇ ਘਰਾਂ ਵਾਲਾ ਖਤਮ ਹੋ ਗਿਆ ਨਾ, ਖਤਮ ਕਰਤਾ। ਨੰਬਰ ਦੋ ਤੇ ਜੀ ਹੁੰਦਾ ਕੀ ਹੈ, ਹੁਣ ਇਹ ਜਿਹੜੇ ਬੀਜ ਬੀਜ ਦਾ ਆਪਣੇ ਵਿਰੋਧ ਹੋਈ ਜਾਂਦਾ, ਇਹਦਾ ਨਾਮ ਹੈ G M। G M ਬੀਜ ਦਾ ਮਤਲਬ ਇਹੀ ਹੈ ਮਿੱਤਰੋ ਵੀ ਜਿਹੜਾ ਵੀ ਹਾਈਬ੍ਰਿਡ ਬੀਜ ਹੈ, ਜਿਵੇਂ ਹੁਣ ਪਾਇਨੀਅਰ ਅਠਾਈ ਪੀ ਸਤਾਹਠ ਦਾ ਆਪਾਂ ਨੂੰ ਸਵਾਦ ਆਈ ਜਾਂਦਾ, ਅੱਜ ਦੇ ਸਮੇਂ ਚੰਗਾ ਝਾੜ ਦੇਈ ਜਾਂਦਾ। ਆਉਣ ਵਾਲੇ ਸਮੇਂ ਇਹਦਾ ਵੀ ਮੈਨੂੰ ਲੱਗਦਾ ਵੀ ਜਿਹੜਾ ਕਿ ਇਹਦਾ ਬੀਜ ਦਾ ਬਹੁਤ ਬੀਜ ਦੇ ਵਿੱਚ ਤਕਨੀਕੀ ਬਹੁਤ ਖਰਾਬੀ ਕਰ ਦੇਣਗੇ, ਕਿਉਂ ਉਹਨਾਂ ਦੇ ਹੱਥ ਦੇ ਵਿੱਚ ਹੈ ਉਹਨਾਂ ਦੇ ਸਾਰਾ ਕੁਝ ਆਰਡਰ ਦੇਣਾ, ਆਹ ਵੀ ਉਹਨਾਂ ਨੇ ਵਜਾਉਣਾ, ਉਹੀ ਆਪਾਂ ਬੀਜ ਸਕਾਂਗੇ। ਕਪਾਹਾਂ ਦੇ ਨਰਮਾ ਆਪਾਂ ਹੁਣ ਬਿਲਕੁਲ ਖੇਤੀ ਛੱਡ ਗਏ ਨਰਮੇ ਦੀ। ਕਿਉਂ ਛੱਡੀ ਹੈ? ਕਿਉਂਕਿ ਬੀਜ ਖਤਮ ਕਰਤੇ ਉਹਨਾਂ ਨੇ ਆਪਣੇ। ਹੁਣ ਸਾਰੇ ਨਹੀਂ ਵੀ ਆਪਾਂ ਦੇਸੀ ਬੀਜ ਲਈਏ, ਨਰਮੇ ਦੀ ਖੇਤੀ ਬਿਲਕੁਲ ਖਤਮ ਹੋ ਗਈ। ਜੀਐਮ ਬੀਜ ਦਾ ਮਤਲਬ ਇਹੀ ਹੈ ਇਹਨਾਂ ਦਾ, ਵੱਡੀਆਂ ਕੰਪਨੀਆਂ ਦਾ, ਇਹਨਾਂ ਦਾ ਵੀ ਸਾਡੇ ਬੀਜ ਹੀ ਬੀਜਣੇ ਆ। ਜਦੋਂ ਉਹਨਾਂ ਨੇ ਬੀਜ ਬੰਦ ਕਰਤੇ ਤਾਂ ਬਈ ਆਪਣੀ ਜਿਹੜੀ ਖੇਤੀ ਹੈ ਬਿਲਕੁਲ ਫੇਲ ਹੀ ਹੋ ਜਾਣੀ ਹੈ। ਆ ਮਿੱਤਰੋ, ਜਿਹੜੇ ਕੋਈ ਚੰਗੇ ਕਿਸਾਨ ਭਰਾ ਹੈ ਨਾ ਸੁਲਝੇ ਹੋਏ, ਉਹ ਇਹ ਗੱਲ ਨੂੰ ਰੱਖੀ ਆਉਂਦੇ ਆ ਅੱਗੇ ਬਾਈ ਜੀ ਵੀ ਘਰ ਦੇ ਦੇਸੀ ਬੀਜ ਨੂੰ ਪਹਿਲ ਦਿਓ। ਕਿਤੇ ਜੇ ਆਪਾਂ ਬਾਹਲੇ ਝਾੜ ਦੇ ਚੱਕਰਾਂ ਦੇ ਵਿੱਚ ਪੈ ਕੇ ਇੱਕ ਵਾਰੀ ਜਿਵੇਂ ਨਰਮੇ ਦਾ ਸਵਾਦ ਮਿਲ ਗਿਆ, ਮੁੜ ਕੇ ਅਠਾਈ ਪੀ ਸਤਾਹਠ ਦਾ ਆਪਾਂ ਨੂੰ ਸਵਾਦ ਮਿਲ ਗਿਆ, ਮੁੜ ਕੇ ਬਾਈ ਜੀ ਖੇਤੀ ਫੇਲ ਹੋ ਜੂਗੀ। ਕਿਉਂਕਿ ਖੇਤੀ ਫੇਲ ਤਾਂ ਹੋਊ ਜੀਐਮ ਬੀਜ ਦੇ ਚੱਕਰਾਂ 'ਚ ਪੈ ਗਏ ਤਾਂ। ਹੁਣ ਤਾਂ ਆਉਂਦਾ ਆਪਾਂ ਨੂੰ ਸਵਾਦ, ਮੁੜ ਕੇ ਆਪਾਂ ਝਾਕਾਂਗੇ ਬਾਈ ਜੀ ਤਾਂ ਠਾਂ ਵੀ ਮਿੱਤਰੋ ਆ ਤਾਂ ਆਪਣਾ ਨੁਕਸਾਨ ਹੀ ਹੋ ਗਿਆ, ਹੁਣ ਆਪਾਂ ਕੀ ਬੀਜੀਏ। ਗੂਗਲ ਤੋਂ ਆਪਾਂ ਸਰਚ ਕੀਤਾ, ਸਰਚ ਦੇ ਵਿੱਚ ਆਪਾਂ ਨੂੰ ਜਦੋਂ ਦੇਖਣ ਨੂੰ ਆਇਆ ਤਾਂ ਮੈਨੂੰ ਹੋ ਗਈ ਮਿੱਤਰੋ ਇਸ ਗੱਲ ਦੀ ਹੈਰਾਨੀ। ਮੈਂ ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ। ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ, ਹਰੇਕ ਕਿਸਾਨ ਭਰਾ ਤੱਕ ਪੁੱਜਦੀ ਕਰ ਦਿਓ ਬਾਈ ਜੀ ਵੀ ਇਹ ਚੀਜ਼ ਆਪਣੇ ਨਾਲ ਹੋਣ ਵਾਲੀ ਆ। ਤਾਂ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।